ਗੁੱਸਾ ਨਾ ਕਰਿਓ, ਮੇਰਾ ਜੀ ਕਰਦਾ ਵੀ ਪੰਜਾਬੀਆਂ ਦੇ ਇੱਕ ਹਿੱਸੇ ਨੂੰ ਲਾਹਣਤਾਂ ਪਾਵਾਂ, ਰੱਜ ਕੇ ਲਾਹਣਤਾਂ ਪਾਵਾਂ, ਕਿਉਂਕਿ ਇਹ ਕਹਿਣੀ ਦੇ ਹੋਰ ਆ ਤੇ ਕਰਨੀ ਦੇ ਹੋਰ ਆ। ਉਦਾਂ ਬਹੁਤ ਵੱਡੀ ਹਮਦਰਦੀ ਪ੍ਰਗਟਾਉਣਗੇ ਵੀ ਸਾਡਾ ਦਿਲ ਬਹੁਤ ਦੁਖਿਆ, ਸਾਡਾ ਮਨ ਟੁੱਟ ਗਿਆ, ਫਲਾਣੇ ਨਾਲ ਧੱਕਾ ਹੋ ਗਿਆ, ਪਰ ਜਦੋਂ ਉਸ ਪਰਿਵਾਰ ਦੇ ਨਾਲ, ਉਸ ਬੰਦੇ ਨਾਲ ਖੜਨ ਦਾ ਵੇਲਾ ਹੁੰਦਾ ਤਾਂ ਇਹ ਮੈਦਾਨ ਦੇ ਵਿੱਚੋਂ ਭੱਜ ਜਾਂਦੇ ਆ। ਫਿਰ ਵਿਰਲੇ ਟਾਵੇਂ ਲੋਕ ਮੈਦਾਨ ਦੇ ਵਿੱਚ ਰਹਿ ਜਾਂਦੇ ਆ, ਜਿਹੜੇ ਕਿ ਉਸ ਪੀੜਤ ਪਰਿਵਾਰ ਦੀ ਮਦਦ ਕਰਦੇ ਆ ਜਾਂ ਉਹਨਾਂ ਦੀ ਫੀਲਿੰਗ ਨੂੰ ਭਵਿੱਖ ਦੇ ਵਿੱਚ ਵੀ ਸਮਝਦੇ ਆ। 17 ਅਕਤੂਬਰ ਨੂੰ Rajvir Jawanda ਦਾ ਭੋਗ ਸਮਾਗਮ ਸੀ ਪੋਨਾ ਪਿੰਡ ਦੇ ਵਿੱਚ, ਲੁਧਿਆਣਾ ਜ਼ਿਲ੍ਹੇ ਦੇ ਵਿੱਚ। Rajvir Jawanda ਦੀ ਮੌਤ, Rajvir Jawanda ਦੇ ਭੋਗ, Rajvir Jawanda ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਹੋਣ ਵੇਲੇ, Rajvir Jawanda ਦੇ ਐਕਸੀਡੈਂਟ ਦੇ ਵੇਲੇ ਕੱਲੇ-ਕੱਲੇ ਪੰਜਾਬੀ ਦੀ ਅੱਖ ਰੋਈ ਆ। ਹਰ ਰੋਜ਼ ਲੋਕਾਂ ਨੇ ਇੰਨੀਆਂ ਪੋਸਟਾਂ ਪਾਈਆਂ, ਹਰ ਰੋਜ਼ ਲੋਕਾਂ ਨੇ ਇੰਨੀਆਂ ਅਰਦਾਸਾਂ ਕੀਤੀਆਂ, ਇੰਨੀਆਂ ਉਹਦੇ ਲਈ ਕਹਿ ਲਈਏ ਵੀ ਬਾਬੇ ਦੇ ਦਰ ਦੇ ਉੱਤੇ ਜਾ ਕੇ, ਵੱਖ-ਵੱਖ ਧਾਰਮਿਕ ਥਾਵਾਂ ਦੇ ਉੱਤੇ ਜਾ ਕੇ ਇੰਨੀਆਂ ਜੋਦੜੀਆਂ ਬੇਨਤੀਆਂ ਕੀਤੀਆਂ ਵੀ ਇਹ ਮੁੰਡਾ ਤੰਦਰੁਸਤ ਹੋ ਜੇ, ਇਹ ਨੌਜਵਾਨ ਤੰਦਰੁਸਤ ਹੋ ਜੇ, ਪਰ ਉਹਦੀ ਮੌਤ ਹੋ ਗਈ। ਮੌਤ ਤੋਂ ਬਾਅਦ ਪੰਜਾਬੀਆਂ ਨੇ ਬਹੁਤ ਦੁੱਖ ਪ੍ਰਗਟਾਇਆ। ਫੇਸਬੁੱਕ ਭਰਤੀ, ਯੂਟਿਊਬ ਭਰਤੀ, ਇੰਸਟਾਗ੍ਰਾਮ ਦੇ ਉੱਤੇ ਬੜਾ ਕੁਝ ਲਿਖਿਆ, RIP, RIP, ਤੂੰ ਕਦੇ ਭੁੱਲੇਗਾ ਨਹੀਂ, ਤੂੰ ਸਾਡੇ ਚੇਤੇ ਦੇ ਵਿੱਚ ਵਸਿਆ ਰਹੇਗਾ, ਤੇਰੇ ਬਿਨਾਂ ਅਸੀਂ ਕਿਵੇਂ ਸਾਰਾਂਗੇ, ਤੂੰ ਪੰਜਾਬੀ ਗਾਇਕੀ ਦਾ ਜਗਦਾ ਸੂਰਜ ਸੀ, ਤੇਰੇ ਮਾਂ-ਬਾਪ ਦੇ ਲਈ ਕੌਣ ਨਾਲ ਰਹੂਗਾ, ਤੇਰੀ ਬੱਚੀ ਦਾ ਸਾਨੂੰ ਬੜਾ ਤਰਸ ਆਉਂਦਾ। ਉਸੇ Rajvir Jawanda ਦੀ ਫਿਲਮ ਦਾ ਬੁਰਾ ਹਾਲ ਕੀਤਾ, ਬੇੜਾ ਗਰਕ ਕਰਤਾ ਪੰਜਾਬੀਆਂ ਨੇ। ਪੰਜਾਬੀਆਂ ਨੇ ਉਹ ਫਿਲਮ ਸੁਪਰ ਫਲੌਪ ਕੀਤੀ ਆ। 17 ਅਕਤੂਬਰ ਨੂੰ ਜਿਹੜੇ ਬੰਦੇ ਦਾ ਭੋਗ ਪਿਆ ਹੋਵੇ, ਜਿਹੜੇ ਬੰਦੇ ਦੀ ਫਿਲਮ ਆ ਜਿਹੜੀ ਪਿਛਲੇ ਦਿਨੀ, ਪਿਛਲੇ ਸ਼ੁੱਕਰਵਾਰ ਆਈ ਹੋਵੇ ਤੇ ਹਾਲੇ 2 ਮਹੀਨੇ ਨਾ ਹੋਏ ਹੋਣ ਭੋਗ ਪਏ ਨੂੰ, ਤੇ ਉਸ ਕਲਾਕਾਰ, ਉਸ ਗਾਇਕ ਦੀ ਫਿਲਮ ਦਾ ਇੰਨਾ ਸੱਤਿਆਨਾਸ਼ ਕੀਤਾ ਪੰਜਾਬੀਆਂ ਨੇ, ਕਿਉਂਕਿ ਪੰਜਾਬੀ ਮੁਫਤ ਖੋਰੇ ਹਨ, ਕਿਉਂਕਿ ਪੰਜਾਬੀ ਦੁੱਖ ਮੁਫਤ ਦੇ ਵਿੱਚ ਪ੍ਰਗਟਾਉਂਦੇ ਹਨ। ਮੈਂ ਕਦੇ-ਕਦੇ ਸੋਚਦਾ ਹੁੰਨਾ ਵੀ ਜਿਹੜਾ ਆਪਾਂ ਥੱਲੇ ਲਿਖਦੇ ਨਾ RIP, ਜਾਂ ਕਹਿੰਦੇ ਆ ਬਹੁਤ ਦੁਖੀ ਹੋਇਆ ਮਨ, ਜਾਂ ਕਹਿੰਦੇ ਆ ਵੀ ਭਾਈ ਬਾਬਾ ਮਿਹਰ ਕਰੇ, ਜੇ ਆਹ ਕਮੈਂਟ ਲਿਖਣ ਦੇ ਉੱਤੇ 50 ਪੈਸੇ ਲੱਗਦੇ ਹੋਣ ਤੇ ਪੰਜਾਬੀਆਂ ਨੇ ਇਹ ਵੀ ਨਹੀਂ ਲਿਖਣਾਗਾ, ਕਿਉਂਕਿ ਮੁਫਤ ਦੇ ਵਿੱਚ ਕਮੈਂਟ ਦੀ ਸਹੂਲਤ, ਇਸ ਕਰਕੇ ਅਸੀਂ ਇਹ ਲਿਖਦੇ ਹਾਂ। ਜੇ ਕਿਤੇ ਇਹਦੇ ਉੱਤੇ 50 ਪੈਸੇ, 10 ਪੈਸੇ, 1 ਰੁਪਈਆ ਲੱਗਦਾ ਹੋਵੇ ਤਾਂ ਪੰਜਾਬੀਆਂ ਨੇ ਇਹ ਵੀ ਨਹੀਂ ਕਰਨਾਗਾ। ਫਿਰ ਪੰਜਾਬੀ ਕਹਿਣਗੇ ਮਨ ਤਾਂ ਬੜਾ ਦੁਖੀ ਆ, ਪਰ ਯਾਰ ਕੀ ਕਰੀਏ, ਮਜਬੂਰੀਆਂ ਬੜੀਆਂ, ਇੱਥੇ ਤਾਂ ਭਾਈ ਆਰਥਿਕਤਾ ਦੇ ਵਿੱਚ ਅਸੀਂ ਮਧੋਲੇ ਪਏ ਆ। ਰਾਜਵੀਰ ਜਵੰਦੇ ਦੀ ਫਿਲਮ ਸੁਪਰ ਹਿੱਟ ਹੋਣੀ ਚਾਹੀਦੀ ਸੀ। ਇਸ ਕਰਕੇ ਨਹੀਂ ਵੀ ਭਾਈ ਉਹਦੇ ਵਿੱਚ ਮੈਨੂੰ ਕੁਝ ਬਚਤ ਆ, ਇਸ ਕਰਕੇ ਜਿੰਨਾ ਤੁਸੀਂ ਰੋਏ ਹੋ, ਜਿੰਨਾ ਤੁਸੀਂ ਦੁੱਖ ਪ੍ਰਗਟਾਇਆ। ਪਰ ਉਹਦੀ ਫਿਲਮ ਸ਼ੁੱਕਰਵਾਰ ਨੂੰ ਰਿਲੀਜ਼ ਹੋਈ, ਪਹਿਲੇ ਦਿਨ ਉਹਦੀ ਕਲੈਕਸ਼ਨ ਸੀਗੀ ਜੀ 8,65,000 ਰੁਪਈਆ। 8,65,000 ਰੁਪਈਆ ਸੁਪਰ ਫਲੌਪ ਫਿਲਮਾਂ ਦੀ ਇਹ ਕਲੈਕਸ਼ਨ ਹੁੰਦੀ ਆ। ਸੁਪਰ ਹਿੱਟ ਜਿਹੜੀਆਂ ਫਿਲਮਾਂ ਹੁੰਦੀਆਂ, ਉਹਨਾਂ ਦੀ 2 ਕਰੋੜ, 3 ਕਰੋੜ, 4 ਕਰੋੜ ਪਹਿਲੇ ਦਿਨ ਦੀ ਕਲੈਕਸ਼ਨ ਹੁੰਦੀ ਆ। ਦੂਜੇ ਦਿਨ ਦੀ ਕਲੈਕਸ਼ਨ ਤੇ ਤੀਜੇ ਦਿਨ ਦੀ, ਯਾਨੀ ਕਿ ਪਹਿਲਾ ਵੀਕਐਂਡ ਆ ਜਿਹੜਾ, ਸ਼ੁੱਕਰ, ਸ਼ਨੀ, ਐਤਵਾਰ, ਤਿੰਨੇ ਦਿਨਾਂ ਦੀ ਕਲੈਕਸ਼ਨ ਲਗਭਗ 29 ਲੱਖ ਰੁਪਈਆ।
ਕਲੈਕਸ਼ਨ 29 ਲੱਖ ਰੁਪਈਆ ਤੇ ਫਿਲਮ ਦੇ ਉੱਤੇ ਕਈ ਕਰੋੜ ਰੁਪਈਆ ਲੱਗਾ, ਪ੍ਰਚਾਰ ਦੇ ਉੱਤੇ ਕਈ ਲੱਖ ਰੁਪਈਆ ਲੱਗਾ, ਤੇ ਜਿਹੜਾ 29 ਲੱਖ ਰੁਪਈਆ ਉਹਦੇ ਵਿੱਚੋਂ 52% ਸਿਨੇਮੇ ਨੂੰ ਜਾਂਦਾ, ਜਿਹੜਾ ਬਾਕੀ 48% ਆ, ਉਹ 48% ਪਹਿਲਾਂ ਜਿਹੜਾ ਡਿਸਟ੍ਰੀਬਿਊਟਰ ਹੁੰਦਾ ਉਹ ਆਪਦੇ ਖਰਚੇ ਪੂਰੇ ਕਰਨ ਦੀ ਕੋਸ਼ਿਸ਼ ਕਰਦਾ, ਕਿਉਂਕਿ ਉਹਨੇ ਸਿਨੇਮਿਆਂ ਦੀ ਫੀਸ ਅਦਾ ਕੀਤੀ ਹੁੰਦੀ ਆ, ਉਹਨੇ ਪੋਸਟਰ ਹੋਰਡਿੰਗਾਂ ਦੇ ਉੱਤੇ ਪੈਸੇ ਖਰਚ ਕੀਤੇ ਹੁੰਦੇ ਆ, ਉਹਨੇ ਕਈ ਤਰ੍ਹਾਂ ਦੀਆਂ ਡਿਜੀਟਲ ਫੀਸਾਂ ਤਾਰੀਆਂ ਹੁੰਦੀਆਂ। ਪ੍ਰੋਡਿਊਸਰ ਨੂੰ ਇਹਦੇ ਵਿੱਚੋਂ 1 ਰੁਪਈਆ ਨਹੀਂ ਆਇਆ ਵੀਰਿਓ, 1 ਰੁਪਈਆ ਵੀ। ਡਾਇਰੈਕਟਰ, ਬਾਕੀ ਕਲਾਕਾਰ ਇਸ ਵੇਲੇ ਮਸੋਸੇ ਪਏ ਆ। ਧੀ ਰਾਣੀ Rajvir Jawanda ਦੀ ਇਹ ਗੱਲ ਕਹਿੰਦੀ ਸੀ ਕਿ ਮੈਂ ਆਪਣੇ ਬਾਪੂ ਜੀ ਦੀ ਫਿਲਮ ਦੇ ਲਈ ਪ੍ਰਚਾਰ ਕਰ ਰਹੀ ਹਾਂ, ਜਿਵੇਂ ਮੈਨੂੰ ਚੰਗੀ ਲੱਗੀ ਆ ਮੇਰੇ ਬਾਪੂ ਜੀ ਦੀ, ਮੇਰੇ ਡੈਡੀ ਜੀ ਦੀ, ਮੇਰੇ ਪਿਤਾ ਜੀ ਦੀ, ਫਾਦਰ ਸਾਹਿਬ ਦੀ ਫਿਲਮ ਤੁਸੀਂ ਵੀ ਦੇਖਿਓ। Rajvir Jawanda ਦੇ ਸਤਿਕਾਰਯੋਗ ਮਾਤਾ ਜੀ ਵੱਖ-ਵੱਖ ਥਾਵਾਂ ਤੇ ਪ੍ਰਚਾਰ ਕਰਦੇ ਰਹੇ ਆ। ਤੁਸੀਂ ਇਹ ਫਿਲਮ ਫਲੌਪ ਕਰਤੀ, ਤੁਹਾਨੂੰ ਬਹੁਤ-ਬਹੁਤ ਮੁਬਾਰਕ। ਤੁਸੀਂ ਬਹੁਤ ਦੁੱਖ ਮਨਾਇਆ, ਤੁਹਾਨੂੰ ਬਹੁਤ-ਬਹੁਤ ਮੁਬਾਰਕ। ਹੁਣ ਮੈਨੂੰ ਇਹ ਵੀ ਪਤਾ ਵੀ ਮੇਰੀ ਇਸ ਗੱਲ ਤੋਂ ਬਾਅਦ ਪੰਜਾਬੀਆਂ ਨੇ ਕੁਝ ਕੁ ਨੇ ਕਹਿਣਾ, ਕੀ ਕਰੀਏ, ਗਰੀਬੀ ਬਹੁਤ ਆ, ਰੋਟੀ ਖਾਣ ਨੂੰ ਪੈਸੇ ਹੈ ਨਹੀਂ, ਪੰਜਾਬ ਦੇ ਮਸਲੇ ਹੋਰ ਉਲਝੇ ਪਏ ਆ। ਇੱਕ ਮਿੰਟ ਲਈ ਇਹ ਵੀ ਮੰਨ ਲਿਆ, ਜਿਹੜੇ ਤੁਸੀਂ ਕਹਿੰਦੇ ਵੀ ਭਾਈ ਪੰਜਾਬ ਦੇ ਹੋਰ ਮਸਲੇ ਬਹੁਤ ਆ ਤੇ ਗਰੀਬੀ ਬਹੁਤ ਆ, ਕੀ ਤੁਸੀਂ ਰੋਟੀ ਖਾਣੀ ਬੰਦ ਕਰਤੀ? ਜਿਹੜੇ ਬੰਦੇ ਦਾਰੂ ਪੀਣ ਵਾਲੇ ਦਾਰੂ ਪੀਣੀ ਬੰਦ ਕਰਤੀ? ਜਿਹੜੇ ਬੰਦੇ ਬੀੜੀ ਪੀਂਦੇ ਬੀੜੀ ਪੀਣੀ ਬੰਦ ਕਰਤੀ? ਜਿਹੜੇ ਬੰਦੇ ਵਿਆਹਾਂ ਤੇ ਜਾਂਦੇ ਸ਼ਗਨ ਪਾਉਣਾ ਬੰਦ ਕਰਤਾ? ਮਤਲਬ ਇਹ ਹੈ ਕਿ ਮੁਫਤਖੋਰੇ ਪੰਜਾਬੀਆਂ ਨੂੰ ਟਿਕਟਾਂ ਵੀ ਮੁਫਤ 'ਚ ਚਾਹੀਦੀਆਂ, ਜਿਵੇਂ ਸਾਨੂੰ ਆਟਾ ਦਾਲ ਚਾਹੀਦੀ ਹੈ, ਜਿਵੇਂ ਸਾਨੂੰ ਬਿਜਲੀ ਮੁਫਤ ਦੇ ਵਿੱਚ ਚਾਹੀਦੀ ਹੈ, ਜਿਵੇਂ ਸਾਨੂੰ ਬੱਸ ਸਫ਼ਰ ਮੁਫਤ ਵਿੱਚ ਚਾਹੀਦਾ, ਸਾਨੂੰ ਟਿਕਟਾਂ ਤੇ ਸਾਨੂੰ ਜਿਹੜਾ ਅੱਧ ਵਿਚਾਲੇ ਜਿਹੜਾ ਇੰਟਰਵਲ ਦੇ ਵੇਲੇ ਉਹ ਖਿੱਲਾਂ ਖੁੱਲਾਂ ਜਿਹੀਆਂ ਮੁਫਤ ਦੇ ਵਿੱਚ ਮਿਲਣ, ਫੇਰ ਅਸੀਂ ਫਿਲਮ ਦੇਖ ਸਕਦੇ ਹਾਂ। ਅਸੀਂ ਕਲਾ ਨਾਲ, ਸੱਭਿਆਚਾਰ ਨਾਲ ਕੋਈ ਨਾਤਾ ਨਹੀਂ ਰੱਖਿਆ। ਸਾਡੇ ਲਈ ਇਹ ਇੱਕ ਡਰਾਮੇਬਾਜ਼ੀ ਆ ਵੀ ਭਾਈ ਅਸੀਂ ਫਲਾਣੇ ਦੇ ਨਾਲ ਖੜੇ ਆ, ਦੂਜੇ ਨੂੰ ਰਾਏ ਦੇਈ ਜਾਣੀਆਂ, ਨਾਲ ਖੜਿਓ ਪੀੜਤ ਪਰਿਵਾਰ ਦੇ, ਇਸ ਪਰਿਵਾਰ ਦਾ ਕਦੇ ਸਾਥ ਨਾ ਛੱਡਿਓ। ਇਹ ਹੀਰਾ ਸੀ, ਸੁੱਕਾ ਹੀ ਹੀਰਾ ਸੀ ਬਸ। ਤੁਹਾਡੇ ਕੋਲੋਂ 200 ਰੁਪਈਆ ਨਹੀਂ ਜਰਿਆ। ਇੱਕ ਫਿਲਮ 200 ਰੁਪਈਏ ਦੇ ਵਿੱਚ ਵੇਖੀ ਜਾਂਦੀ ਹੈ, ਇੱਕ ਬੰਦਾ ਵੇਖ ਸਕਦਾ। 200 ਰੁਪਈਆ ਤੁਹਾਡੇ ਕੋਲੋਂ ਜਰਿਆ ਨਹੀਂ। ਬਾਹਰਲੇ ਮੁਲਕਾਂ ਦੇ ਵਿੱਚ ਕੁਝ ਲੋਕਾਂ ਨੇ ਦੇਖੀ ਆ, ਬਾਹਰਲੇ ਮੁਲਕਾਂ ਦੇ ਵਾਲਿਆਂ ਦੇ ਕੋਲੋਂ 10 ਤੋਂ ਲੈ ਕੇ 15 ਡਾਲਰ ਨਹੀਂ ਸਰੇ। ਹੁਣ ਕਈ ਦੇਸ਼ਾਂ ਦੇ ਵਿੱਚ ਫਿਲਮ ਰਿਲੀਜ਼ ਹੋਣੀ ਨਹੀਂ। ਕਿਉਂ? ਉਹ ਪ੍ਰੋਡਿਊਸਰ ਸਾਹਿਬ ਕਹਿੰਦੇ ਆ, ਬਾਕੀ ਇਹ ਗੱਲ ਕਹਿੰਦੇ ਆ ਜਿਨ੍ਹਾਂ ਨੇ ਪੂੰਜੀ ਨਿਵੇਸ਼ ਕੀਤਾ, ਉਹ ਕਹਿੰਦੇ ਬਾਈ ਜੇਕਰ ਉੱਥੇ ਲਾਉਣੀ ਆ, ਉੱਥੇ ਲਾਗਤ ਆ, ਸਾਡੀ ਤਾਂ ਲਾਗਤ ਵੀ ਨਹੀਂ ਮੁੜਨੀ। ਇਸ ਕਰਕੇ ਤੁਸੀਂ Rajvir Jawanda ਦੀ ਆਖਰੀ ਫਿਲਮ ਦਾ ਸੱਤਿਆਨਾਸ਼ ਕਰਤਾ। ਬਹੁਤ ਸੋਹਣੀ ਫਿਲਮ ਆ, ਯਮਲਾ ਫਿਲਮ ਦੇਖਣੀ ਚਾਹੀਦੀ ਸੀ ਤੁਹਾਨੂੰ। ਇਸ ਕਰਕੇ ਵੀ ਦੇਖਣੀ ਚਾਹੀਦੀ ਸੀ ਵੀ ਉਹਨੂੰ ਆਪਾਂ ਸ਼ਰਧਾਂਜਲੀ ਦੇਣੀ ਆ। ਇਸ ਕਰਕੇ ਵੀ ਦੇਖਣੀ ਚਾਹੀਦੀ ਸੀ ਇਹ ਉਹਦੀ ਜ਼ਿੰਦਗੀ ਦੀ ਆਖਰੀ ਫਿਲਮ ਆ। ਜੇ ਹੋਵੇ ਨਾ ਵੀ 5-7 ਸਾਲ ਹੋ ਗਏ Rajvir Jawanda ਨੂੰ ਗਿਆਂ, ਤੇ ਤਾਂ ਕਰਕੇ ਆਪਾਂ ਹੁਣ ਭੁੱਲ ਗਏ ਉਹਨੂੰ, ਆਪਾਂ ਮੰਨ ਲਈਏ ਵੀ ਭਾਈ ਇਸ ਕਰਕੇ ਪੰਜਾਬੀਆਂ ਦਾ ਉਧਰ ਧਿਆਨ ਨਹੀਂ ਗਿਆ। ਵੀਰੋ, 17 ਅਕਤੂਬਰ ਨੂੰ ਭੋਗ ਪਿਆ, ਆਹ ਡੇਢ ਪੌਣੇ 2 ਮਹੀਨੇ ਹੋਏ ਆ, ਤੁਸੀਂ ਹੁਣ ਨਹੀਂ ਚੇਤੇ ਰੱਖਿਆ, ਤੁਸੀਂ ਲੰਮੇ ਸਮੇਂ ਦੀਆਂ ਗੱਲਾਂ ਕਿਹੜੀਆਂ ਚੇਤੇ ਰੱਖਣੀਆਂ? ਮਤਲਬ ਇਹ ਜੀ, ਪੰਜਾਬੀਆਂ ਨੂੰ ਹਰ ਰੋਜ਼ ਇੱਕ ਨਵਾਂ ਤਮਾਸ਼ਾ ਚਾਹੀਦਾ, ਉਹਦੇ ਉੱਤੇ ਕਮੈਂਟ ਕਰਨ ਦਾ ਮੌਕਾ ਚਾਹੀਦਾ, ਗਾਲਾਂ ਕੱਢਣ ਦਾ ਮੌਕਾ ਚਾਹੀਦਾ, ਸਿਫਤ ਕਰਨ ਦਾ ਮੌਕਾ ਚਾਹੀਦਾ, ਰਾਇਆਂ ਦੇਣ ਦਾ ਮੌਕਾ ਚਾਹੀਦਾ। ਜਦੋਂ 200 ਰੁਪਈਆ ਲਾਉਣ ਦੀ ਗੱਲ ਆਈ, ਉਦੋਂ ਮੈਦਾਨ ਚੋਂ ਭੱਜ ਜਾਓ, ਉਦੋਂ ਮੈਦਾਨ ਦੇ ਵਿੱਚੋਂ ਭੱਜ ਜਾਓ। ਸਾਡੀ ਇਹ ਕਿਸੇ ਦੇ ਪਰਿਵਾਰ ਦੇ ਪ੍ਰਤੀ ਹਮਦਰਦੀ ਆ, ਸਾਡੀ ਇਹ ਕਿਸੇ ਦੇ ਪਰਿਵਾਰ ਦੇ ਪ੍ਰਤੀ ਭਾਵਨਾ। ਹੁਣ ਤੁਸੀਂ ਸੋਚ ਕੇ ਦੇਖੋ, Rajvir Jawanda ਦੇ ਮਾਤਾ ਕੀ ਸੋਚਦੇ ਹੋਣੇ ਆ ਵੀ ਪੋਨਾ ਪਿੰਡ ਦੇ ਵਿੱਚ ਇੰਨਾ ਇਕੱਠ ਹੋਇਆ, ਲੋਕਾਂ ਨੇ ਇੰਨਾ ਦੁੱਖ ਮਨਾਇਆ, ਲੋਕ ਧਾਰਮਿਕ ਥਾਵਾਂ ਦੇ ਵਿੱਚ ਜਾ ਕੇ ਬੇਨਤੀਆਂ ਕਰਦੇ ਰਹੇ ਆ, ਪਰ ਜਦੋਂ ਫਿਲਮ ਦੇਖਣੀ ਸੀ ਉਦੋਂ ਭੱਜ ਗਏ, ਕੋਈ ਆਇਆ ਹੀ ਨਹੀਂ। ਮੇਰੇ ਕਈ ਦੋਸਤ ਫਿਲਮ ਦੇਖ ਕੇ ਆਏ, ਕੋਈ ਕਹਿੰਦਾ ਬਾਈ ਜੀ ਜਦੋਂ ਅਸੀਂ ਸਿਨੇਮੇ 'ਚ ਗਏ ਚਾਰ ਬੰਦੇ ਸੀ, ਕੋਈ ਕਹਿੰਦਾ ਜੀ ਅੱਠ ਬੰਦੇ ਸੀ, ਕੋਈ ਕਹਿੰਦਾ ਦੋ ਬੰਦੇ ਸੀ, ਕੋਈ ਕਹਿੰਦਾ 25 ਬੰਦੇ ਸੀ, ਇੰਨਾ ਕੁ ਸੀਗਾ। ਮੈਨੂੰ ਲੱਗਦਾ ਸੀ ਵੀ ਇਹ ਜਿਹੜੇ ਸਿਨੇਮਾ ਹਾਲ ਆ 100% ਨਹੀਂ ਪਰ 50% ਜ਼ਰੂਰ ਭਰਨਗੇ। ਮਤਲਬ ਇਹ ਹੈ ਜੀ ਕਿ ਪੰਜਾਬੀ ਫਿਲਮਾਂ ਦੇ ਵੱਲੋਂ ਪੰਜਾਬੀਆਂ ਦਾ ਮੋਹ ਭੰਗ ਹੋ ਗਿਆ। ਪੰਜਾਬੀ ਆਪਾਂ ਕਹਿੰਦੇ YouTube ਦੇ ਉੱਤੇ ਇੰਨੇ ਕਰੋੜ ਬੰਦੇ ਨੇ ਫਲਾਣਾ ਗਾਣਾ ਦੇਖ ਲਿਆ, ਉਹ ਵੀ ਜੇ ਕਿਤੇ YouTube ਦੇ ਉੱਤੇ 5 ਰੁਪਈਏ ਲੱਗਦੇ ਹੋਣ ਇੱਕ ਗਾਣਾ ਸੁਣਨ ਦੇ, ਪੰਜਾਬੀਆਂ ਨੇ ਉਹ ਵੀ ਅੱਧੇ ਕਰ ਦੇਣੇ ਆ, ਉੱਥੇ ਵੀ ਦੇਖਣਾ ਬੰਦ ਕਰ ਦੇਣਾ। ਇਹ ਮੁਫਤ ਦੇ ਵਿੱਚ YouTube, ਇਸ ਕਰਕੇ ਦੇਖਦੇ ਆ, ਨਹੀਂ ਤਾਂ YouTube ਦੇ ਉੱਤੇ ਜਿਹਦਾ ਗਾਣਾ 50 ਮਿਲੀਅਨ, 100 ਮਿਲੀਅਨ ਹੁੰਦਾ, ਉਹਦੀ ਫਿਲਮ ਦੇ ਵਿੱਚ ਫਿਰ 30 ਬੰਦੇ ਹੁੰਦੇ ਆ। ਇਹਦਾ ਕਾਰਨ ਇਹ ਆ, ਅਸੀਂ ਫਿਲਮ ਦੇਖ ਕੇ ਤਾਂ ਕਹਿ ਸਕਦੇ ਵੀ ਫਿਲਮ ਨਿਕੰਮੀ ਆ, ਫਿਲਮ ਦੇ ਵਿੱਚ ਕੱਖ ਵੀ ਨਹੀਂ, ਇਹ ਆਪਾਂ ਆਪਦੀ ਰਾਏ ਦੇ ਸਕਦੇ ਆ। ਸੋਸ਼ਲ ਮੀਡੀਆ ਤੇ ਲਿਖ ਸਕਦੇ ਵੀ ਫਿਲਮ ਮੈਂ ਦੇਖੀ, ਇਹ ਬਹੁਤ ਬਕਵਾਸ ਫਿਲਮ ਆ, ਇਹ ਬਹੁਤ ਚੰਗੀ ਆ, ਇਹ ਔਸਤਨ ਆ, ਇਹ ਘਟੀਆ, ਇਹ ਵਧੀਆ, ਕੁਛ ਵੀ। ਆਪਾਂ ਤਾਂ ਵੇਖਦੇ ਹੀ ਨਹੀਂ, ਬਿਨਾਂ ਵੇਖੇ ਤਾਂ ਆਪਾਂ ਰਾਇਆਂ ਦੇਣੀਆਂ ਹੁੰਦੀਆਂ। ਸਾਰੇ ਜਹਾਨ ਦੀਆਂ ਰਾਇਆਂ ਸਾਡੇ ਕੋਲ ਆ, ਪਰ Rajvir Jawanda ਵਰਗੇ ਲੋਕਾਂ ਦੇ ਲਈ ਮੁਫਤੀਆ ਤੌਰ ਦੇ ਉੱਤੇ RIP ਲਿਖਣ ਵਾਲਿਆਂ ਨੂੰ ਮੇਰੀ ਬੇਨਤੀ ਆ, ਤੁਸੀਂ ਬਿਲਕੁਲ ਨਾ ਲਿਖਿਆ ਕਰੋ, ਤੁਸੀਂ ਇਸ ਲਾਇਕ ਨਹੀਂ ਹੋ। ਤੁਹਾਡੇ ਲਈ ਕੋਈ ਫਿਲਮ ਬਣਾਵੇ ਨਾ ਬਣਾਵੇ ਕੋਈ ਚੱਕਰ ਨਹੀਂ ਆ। ਭਾਰਤ ਦੇ 10 ਚੋਟੀ ਦੇ ਪ੍ਰੋਡਿਊਸਰ ਆ ਜਿਹੜੇ ਹਿੰਦੀ ਫਿਲਮਾਂ ਦੇ ਵਿੱਚ ਤੇ ਬਾਕੀ ਵੱਖ-ਵੱਖ ਥਾਵਾਂ ਦੇ ਉੱਤੇ ਪੈਸਾ ਨਿਵੇਸ਼ ਕਰਕੇ ਬਹੁਤ ਵੱਡੇ ਕੰਮ ਕਰਦੇ ਆ। ਉਹਨਾਂ 10 ਜਣਿਆਂ ਨੇ ਸਮੇਂ-ਸਮੇਂ ਦੇ ਉੱਤੇ ਪਿਛਲੇ 5 ਵਰ੍ਹਿਆਂ ਦੇ ਵਿੱਚ ਪੰਜਾਬੀ ਫਿਲਮਾਂ ਤੇ ਪੈਸੇ ਲਾਏ। ਉਹਨਾਂ 10ਾਂ ਦੇ ਇੰਨੇ ਕੌੜੇ ਤਜਰਬੇ ਹੋਏ, ਨਵੇਂ ਤਜਰਬੇ ਵੀ ਕੀਤੇ ਉਹਨਾਂ ਨੇ। ਉਹ ਕਹਿੰਦੇ ਬਾਈ ਲਾਗਤ ਵੀ ਨਹੀਂ ਪੂਰੀ ਹੋਈ, ਅਸੀਂ ਕੀ ਲੈਣਾ, ਅਸੀਂ ਪੰਜਾਬੀ ਫਿਲਮ ਕਦੇ ਜ਼ਿੰਦਗੀ 'ਚ ਬਣਾਉਣੀ ਨਹੀਂ, ਸਾਨੂੰ ਲੋੜ ਕੀ ਆ ਪੰਗੇ ਦੇ ਵਿੱਚ ਪੈਣ ਦੀ, ਅਸੀਂ ਉੱਥੇ ਪੈਸਾ ਲਾਵਾਂਗੇ ਜਿੱਥੇ ਕਲਾ ਦੇ ਕਦਰਦਾਨ ਆ। ਤੇ ਪੰਜਾਬੀ ਵੀਰੋ ਹੁਣ ਕਲਾ ਦੇ ਕਦਰਦਾਨ ਨਹੀਂ, ਪੰਜਾਬੀਆਂ ਨੂੰ ਮੁਫਤ ਦੇ ਵਿੱਚ ਫਿਲਮ ਦਿਖਾਓ, ਮੁਫਤ ਦੇ ਵਿੱਚ ਸੀਰੀਅਲ ਦਿਖਾਓ, ਮੁਫਤ ਦੇ ਵਿੱਚ ਮੋਬਾਈਲ ਦੇ ਉੱਤੇ ਟਿਕਟਿਕ ਕਰਾਓ, ਮੁਫਤ ਦੇ ਵਿੱਚ YouTube ਦੇ ਉੱਤੇ ਗਾਣੇ ਸੁਣਾਓ। ਇਹ ਸਾਡੇ ਪੰਜਾਬੀਆਂ ਦਾ ਹਾਸਲ ਬਣ ਗਿਆ। ਸਾਊਥ ਦੇ ਵੱਲ ਦੇਖੋ, ਉਹ ਆਪਦੇ ਕਲਾਕਾਰਾਂ ਦੀ ਕਦਰ ਕਿਵੇਂ ਕਰਦੇ ਆ। ਮੈਂ ਮੰਨਦਾ ਪੰਜਾਬੀ ਸਿਨੇਮੇ ਦੇ ਵਿੱਚ ਮਾੜੇ ਤਜਰਬੇ ਵੀ ਹੋਏ ਆ, ਪੰਜਾਬੀ ਸਿਨੇਮੇ ਨਾਲ ਜੁੜੇ ਹੋਏ ਲੋਕਾਂ ਨੇ ਚੰਗਾ ਵਿਸ਼ਾ ਵੀ ਨਹੀਂ ਪੇਸ਼ ਕੀਤਾ ਬਹੁਤ ਵਾਰ, ਸਾਨੂੰ ਇਸ ਗੱਲ ਦਾ ਲਾਂਭਾ। ਉਹਨਾਂ ਦੀਆਂ ਫਿਲਮਾਂ ਨਹੀਂ ਚੱਲਣੀਆਂ ਚਾਹੀਦੀਆਂ ਜਿਹੜੇ ਲੋਕ ਉਹੀ ਰਿਪੀਟ ਕਰਦੇ ਗੱਲਾਂ। ਪਰ ਇੱਥੇ ਤੁਸੀਂ ਤਾਂ ਅਕਾਲ ਫਿਲਮ ਵੀ ਨਹੀਂ ਵੇਖੀ, ਅਕਾਲ ਫਿਲਮ ਦੇ ਪ੍ਰੋਡਿਊਸਰ ਕਹਿੰਦੇ ਜ਼ਿੰਦਗੀ 'ਚ ਅਸੀਂ ਪੰਜਾਬੀ ਫਿਲਮ ਨਹੀਂ ਬਣਾਉਣੀ। ਉਹ ਕਹਿੰਦੇ ਅਸੀਂ ਇੰਨਾ ਪੈਸਾ ਲਾਇਆ, ਇੱਕ ਸਿੱਖ ਵਿਅਕਤੀ ਦੀ ਬਹਾਦਰੀ ਨੂੰ ਪੇਸ਼ ਕੀਤਾ, ਤੇ ਆਪਾਂ ਇਸ ਗੱਲ ਦੇ ਉੱਤੇ ਰੌਲਾ ਪਾਇਆ ਵੀ ਗਿੱਪੀ ਗਰੇਵਾਲ ਦੇ ਦਾੜ੍ਹੀ ਨਕਲੀ ਆ। ਆਪਾਂ ਇਹ ਇਸ ਕਰਕੇ ਨਹੀਂ ਦੇਖੀ, ਉਹਦੀ ਆਲੋਚਨਾ ਹੋਈ, ਉਹਦਾ ਰੌਲਾ ਪਿਆ, ਵਿਵਾਦ ਪੈਦਾ ਹੋਇਆ। ਫਿਰ ਉਸ ਤੋਂ ਬਾਅਦ ਆ ਗਈ ਜੀ ਤਰਸੇਮ ਜੱਸੜ ਦੀ ਫਿਲਮ। ਉਹਦੀ ਫਿਲਮ ਦੇ ਵਿੱਚ ਨੁਕਸ ਹੀ ਕੋਈ ਨਹੀਂ, ਉਹਨੂੰ ਆਪਾਂ ਇਸ ਕਰਕੇ ਨਹੀਂ ਦੇਖਿਆ ਵੀ ਪੈਸੇ ਕਮਾਉਣ ਦੇ ਲਈ ਦਾੜ੍ਹੀ ਰੱਖ ਲਈ ਆ, ਫਿਰ ਆਪਾਂ ਇਹਨੂੰ ਵੀ ਛੱਡਤਾ। ਜਿੰਨੀਆਂ ਫਿਲਮਾਂ ਆਉਂਦੀਆਂ, ਉਹਦੇ ਵਿੱਚ ਆਪਾਂ ਪੰਜਾਬੀ ਕੋਈ ਨੁਕਸ ਕੱਢਣ ਤੋਂ ਬਿਨਾਂ ਕੁਝ ਕਰਦੇ ਆ? ਸਵਾਲ ਇਹ ਆ ਕਿ ਸਾਊਥ ਦੇ ਵਿੱਚ ਇਵੇਂ ਹੁੰਦਾ? ਅਸਲ ਦੇ ਵਿੱਚ ਪੰਜਾਬੀਆਂ ਦਾ ਸੁਭਾਅ ਮੁਫਤਖੋਰਾ ਹੋ ਗਿਆ। ਰੋਣੇ ਰੋਈ ਜਾਣੇ ਆ, ਕੀ ਕਰੀਏ, ਪੈਸੇ ਨਹੀਂ ਹੁੰਦੇ, ਪੈਸੇ ਨਹੀਂ ਹੁੰਦੇ। ਜੇ ਪੈਸੇ ਨਹੀਂ ਹੁੰਦੇ ਤਾਂ ਫਿਰ ਭਾਈ ਆਪਾਂ ਨੂੰ ਮੋਬਾਈਲ ਦਾ ਨੈਟ ਪੈਕ ਵੀ ਪਵਾਉਣੇ ਆ। ਪੈਸੇ ਨਹੀਂ ਹੁੰਦੇ, ਅਸੀਂ ਵਿਆਹਾਂ ਦੇ ਵਿੱਚ ਸ਼ਗਨ ਪਾਉਣਾ ਵੀ ਬੰਦ ਕਰ ਗਏ। ਪੈਸੇ ਨਹੀਂ ਹੁੰਦੇ, ਦਾਰੂ ਪੀਣੀ ਵੀ ਬੰਦ ਕਰ ਗਏ। ਪੈਸੇ ਨਹੀਂ ਹੁੰਦੇ, ਜੋ ਬਾਕੀ ਗੱਲਾਂ ਕਰਦੇ ਉਹ ਵੀ ਬੰਦ ਕਰ ਗਏ। ਇਹ ਇੱਕ ਬਹਾਨਾ ਵੀ ਭਾਈ ਐਦਾਂ, ਬਾਕੀ ਅਸੀਂ ਸਾਰੇ ਕੰਮ ਉਵੇਂ ਹੀ ਕਰਦੇ ਆਂ। ਸੋ ਰਾਜਵੀਰ ਜਵੰਦੇ ਬਾਈ, ਮੈਂ ਮਾਫੀ ਮੰਗਦਾ, ਪੰਜਾਬੀਆਂ ਦੇ ਵੱਲੋਂ ਮੈਂ ਮਾਫੀ ਮੰਗਦਾ। ਹੁਣ ਤੂੰ ਸੁਣ ਨਹੀਂ ਰਿਹਾ ਹੋਏਗਾ, ਤੇਰੇ ਪਰਿਵਾਰ ਤੋਂ ਮੈਂ ਮਾਫੀ ਮੰਗਦਾ। ਅਸੀਂ ਮੁਫਤਖੋਰੇ ਲੋਕ ਆ ਰਾਜਵੀਰ ਬਾਈ, ਅਸੀਂ ਤੇਰੇ ਨਾਂ ਦੇ ਉੱਤੇ ਸਿਰਫ ਤੇ ਸਿਰਫ ਪੋਸਟਾਂ ਹੀ ਪਾਈਆਂ, ਤੇ ਹੁਣ ਜਦੋਂ ਤੇਰੀ ਮੌਤ ਹੋ ਗਈ, ਤੇਰੀ ਫਿਲਮ ਦੀਆਂ ਪੋਸਟਾਂ ਵੀ ਨਹੀਂ ਪਾਈਆਂ। ਜਿਹੜੇ ਨਿੱਤ ਕਹਿੰਦੇ ਸੀ ਦੁਖੀ ਬਹੁਤ ਆ ਮਨ, ਹਸਪਤਾਲ ਦੇ ਵਿੱਚੋਂ ਪਹਿਲਾਂ ਖਬਰ ਆ ਜੇ, ਤੇ ਕਈ ਮੀਡੀਆ ਵਾਲਿਆਂ ਬਾਰੇ ਇਹ ਵੀ ਖਬਰਾਂ ਆਈਆਂ ਸੀ ਕਿ ਹਸਪਤਾਲ ਦੇ ਵਿੱਚ ਪਹਿਲਾਂ ਕਹਿ ਕੇ ਰੱਖਿਆ ਵੀ ਭਾਈ ਤੁਸੀਂ ਸਾਨੂੰ ਦੱਸਿਓ ਜਦੋਂ ਮੌਤ ਹੋ ਗਈ, ਅਸੀਂ ਬ੍ਰੇਕਿੰਗ ਚਲਾਉਣੀ ਆ। ਉਹਨਾਂ ਨੇ ਇੱਕ ਵਾਰ ਵੀ ਨਹੀਂ ਚਲਾਈ ਫਿਲਮ ਦੀ ਗੱਲ। ਕਿਉਂ? ਉਹ ਕਹਿੰਦੇ ਜੀ ਹੁਣ ਪੈਕੇਜ ਲੱਗੂਗਾ, ਹੁਣ ਪੈਸੇ ਲੱਗਣੇ ਆ। ਆਹ ਸਾਡੇ ਹਾਲਾਤ ਆ। ਰਾਜਵੀਰ ਹੁੰਦਾ, ਉਹਨੂੰ ਦੁੱਖ ਹੁੰਦਾ ਵੀ ਭਾਈ ਮੇਰੀ ਆਹ ਫਿਲਮ ਫਲੌਪ ਕਰਤੀ ਆ, ਪਰ ਹੁਣ ਉਹ ਤਾਂ ਨਹੀਂ, ਪਰ ਸਾਨੂੰ ਦੁੱਖ ਆ। ਇੱਕ ਚੰਗੀ ਫਿਲਮ ਪੰਜਾਬੀਆਂ ਨੇ ਵੇਖੀ ਨਹੀਂ। ਇੱਕ ਚੰਗੀ ਫਿਲਮ ਪੰਜਾਬੀ ਵੇਖ ਕੇ ਮਾੜੀ ਕਹਿ ਦਿੰਦੇ ਤਾਂ ਮੈਂ ਮੰਨਦਾ ਵੀ ਭਾਈ ਕਿਸੇ ਨੂੰ ਨਹੀਂ ਪਸੰਦ ਆਈ, ਪਰ ਫਿਲਮ ਬਹੁਤ ਚੰਗੀ ਆ ਯਮਲਾ। ਬਾਹਰਲੇ ਮੁਲਕਾਂ 'ਚ ਜਿੱਥੇ ਹੈਗੇ ਬੈਠੇ ਪੰਜਾਬੀ, ਉਹਨਾਂ ਨੂੰ ਦੇਖ ਲੈਣੀ ਚਾਹੀਦੀ ਆ। ਜਾਂ ਤੁਸੀਂ ਇਹ ਫੈਸਲਾ ਕਰ ਲਓ, ਕੋਈ ਮਰ ਜੇ, ਕੋਈ ਜਿਉਂ ਜੇ, ਕੋਈ ਐਕਸੀਡੈਂਟ ਹੋ ਜੇ, ਕੋਈ ਵੈਂਟੀਲੇਟਰ ਤੇ ਪਿਆ ਹੋਵੇ, ਕੋਈ ਨਾ ਪਿਆ ਹੋਵੇ, ਕੋਈ ਖਸਮਾਂ ਨੂੰ ਖਾਵੇ, ਆਪਾਂ ਉਹਦੇ ਲਈ ਕੋਈ ਥੱਲੇ ਟਿੱਪਣੀ ਨਹੀਂ ਕਰਨੀ, ਨਾ ਦੁੱਖ ਮਨਾਉਣਾ, ਨਾ ਖੁਸ਼ੀ ਮਨਾਉਣੀ ਆ, ਕਿਉਂਕਿ ਸਾਡੀ ਖੁਸ਼ੀ ਸਾਡੀ, ਅਗਲੇ ਦਾ ਦੁੱਖ ਅਗਲੇ ਦਾ ਦੁੱਖ, ਅਸੀਂ ਕੀ ਲੈਣਾ। ਪਰ ਅਸੀਂ ਵਿਖਾਵਾ ਵੱਧ ਕਰਦੇ ਆਂ ਤੇ ਕੰਮ ਘੱਟ ਕਰਦੇ ਆਂ। ਵਿਖਾਵਾ ਵੱਧ ਕਰਦੇ ਵੀ ਤੇਰੇ ਨਾਲ ਖੜ੍ਹੇ ਆਂ, ਪਰ 5 ਮਿੰਟਾਂ ਬਾਅਦ ਆਪਾਂ ਪਿੱਠ ਘੁਮਾ ਲੈਂਦੇ ਆਂ। ਇਹ ਸਾਡੇ ਪੰਜਾਬੀਆਂ ਦੇ ਕਿਰਦਾਰ ਬਣ ਗਏ ਆ। ਕੁਝ ਕੁ ਲੋਕ ਚੰਗੇ ਸਟੈਂਡ ਵਾਲੇ ਹੁੰਦੇ ਵੀ ਆ, ਪਰ ਵੱਡੀ ਗਿਣਤੀ ਵਿੱਚ ਪੰਜਾਬੀ ਆ ਜਿਹੜੇ, ਉਹ ਬੈਠ ਕੇ ਢਾਣੀਆਂ ਦੇ ਵਿੱਚ ਇਹ ਤਾਂ ਗੱਲ ਕਹਿਣਗੇ, ਬੜਾ ਮਾੜਾ ਹੋਇਆ। ਜੇ ਬੜਾ ਮਾੜਾ ਹੋਇਆ, ਜਾਓ ਸਿਨੇਮੇ 'ਚ, ਹਾਲੇ ਤਾਂ ਲੱਗੀ ਆ, ਪਰ ਤੁਸੀਂ ਜਾਓਗੇ ਨਹੀਂ, ਜਾਇਓ ਵੀ ਨਾ। ਇਹ ਫਿਲਮ ਫਲੌਪ ਹੋ ਗਈ ਆ। ਬਹੁਤ ਬਹੁਤ ਮੁਬਾਰਕਾਂ।